ਇਹਰ ਬਪਨ ਨਾਨਕ ਦੇ ਗੁਜਰਾਤ ਕਾਬਦਿਆਂ ਦੇ ਵਿੱਚ ਆਏ ਹੜ੍ਹ ਦੇ ਮਾਰੇ ਲੋਕਾਂ ਨੇ ਆਪਣਾ ਦਰਦ ਬਿਆਨ ਕੀਤਾ ਹੈ। ਉਹਨਾਂ ਕਹਿੰਦੇ ਕਿ ਪਾਣੀ ਨਾਲ ਸਿਰਫ ਲੋਕਾਂ ਦੇ ਘਰ ਬਹਾਦ ਦਿੱਤੇ ਤੇ ਸਗੋਂ ਉਹਨਾਂ ਦੀ ਜ਼ਿੰਦਗੀ ਦਾ ਸੁੱਖ ਚੈਨ ਵੀ ਨਾਲ ਲੈ ਗਿਆ। ਹੁਣ ਜਦ ਪਾਣੀ ਹੌਲੀ-ਹੌਲੀ ਥੰਮ ਗਿਆ ਤਾਂ ਲੋਕ ਆਪਣੀ ਟੁੱਟੀ ਜ਼ਿੰਦਗੀ ਨੂੰ ਮੁੜ ਜੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋਇਆ ਉਹ ਆਪਣੇ ਮੂਲ ਘਰਾਂ ਦੇ ਰਹਿਣ ਬਸੇਰੇ ਤੱਕ ਨਹੀਂ ਕਰ ਸਕ ਰਹੇ। ਘਰਾਂ ਤੋਂ ਬੇਬਸ ਹੋਏ ਨੇ ਇਹ ਬੇਸਹਾਰੇ ਲੋਕ ਤਾਂ ਗੱਲਬਾਤ ਤਾਂ ਜ਼ਰੂਰ ਕਰ ਰਹੇ ਨੇ ਪਰ ਛੇਰੇ ਬੇਹਦ ਮੁਰਜਾਏ ਹੋਏ। ਚਿਹਰਿਆਂ 'ਤੇ ਉਹ ਨੂਰ ਅਲੋਪ ਪਾਣੀ ਜਿਹੜੇ ਕਿ ਆਪਣੇ ਨਾਲ ਵਹਾ ਕੇ ਲੈ ਗਿਆ। ਤੋਂ ਪਿੰਡ ਦੇ ਕਈ ਪਰਿਵਾਰ ਜਿਹੜੇ ਕਿ ਹਾਲੇ ਵੀ ਖੁੱਲੇ ਅਸਮਾਨ ਹੇਠ ਰਹਦੇ تھے۔ ਜਿਨ੍ਹਾਂ ਦੇ ਘਰ ਕੱਚੇ ਸਨ ਉਹ ਮਿੱਟੀ ਦੇ ਢੇਰਾਂ ਦੇ ਵਿੱਚ ਤਬਦੀਲ ਹੋ ਗਏ ਨੇ। ਗੰਦਾ ਡਿੱਗ ਚੁੱਕੀਆਂ ਨੇ, ਛੱਤਾਂ ਉੜ ਚੁੱਕੀਆਂ ਨੇ। ਘਰ ਦਾ ਸਮਾਨ ਜਿਹੜਾ ਕਿ ਪਾਣੀ ਨਾਲ ਹੀ ਵਹਾ ਗਿਆ। ਲੋਕ ਬੇਸਹਾਰੇ ਹੋ ਚੁੱਕੇ ਨੇ। ਹਰ ਤੋਂ ਪਹਿਲਾਂ ਵੀ ਇੱਥੇ ਜੀਵਨ ਬਹੁਤ ਆਸਾਨ ਨਹੀਂ ਸੀ। ਗਾਰੇ ਦੀ ਬਣਾਈ ਦੇ ਬਣੇ ਕਮਰੇ, ਪੁਰਾਣੇ ਤੋਖੇ ਦਰਵਾਜ਼ੇ ਤੇ ਕੱਚੇ ਛੱਪੜ। ਮੂਨਾ ਦਾ ਕੋਈ ਨਿਸ਼ਾਨ ਤੱਕ ਵੀ ਨਹੀਂ ਬਚਿਆ। ਲੋਕ ਕਹਿੰਦੇ ਨੇ ਕਿ ਸਿਰਫ ਪਾਣੀ ਨੇ ਘਰ ਨਹੀਂ ਬਹਾਈ ਸਗੋਂ ਚਿਹਰਿਆਂ ਦਾ ਨੂਰ ਵੀ ਖੋ ਲਿਆ ਫਿਰ ਵੀ ਇਹ ਲੋਕ ਹਿੰਮਤ ਨਹੀਂ ਹਾਰਦੇ ਗੱਲਬਾਤ ਕਰਕੇ ਸੋਮੇ ਚਿਹਰੇ ਉੱਤੇ ਦਰਦ ਜ਼ਰੂਰ ਹੈ ਪਰ ਦਿਲ ਦੇ ਵਿੱਚ ਉਮੀਦ ਹੈ ਕਿ ਸਰਕਾਰ ਜਿਹੜੀ ਕਿ ਮਦਦ ਕਰੇ ਸਸਿਕਾ ਜੀ ਮੈਂ ਤੁਹਾਡਾ ਆਪਣਾ ਲਾਪਰੀ ਸੇ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਗੁਜਰਾ ਕਾ ਦੀਆਂ ਪਿੰਡ ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਜਿਹੜਾ ਬਾਬਾ ਨਾਨਕ ਦਾ ਫਲੱਡ ਜਦੋਂ ਕਾਫੀ ਜਿਹੜਾ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਜਦੋਂ ਆ ਚੁੱਕਾ ਸੀ ਪਿੰਡ ਦੇ ਵਿੱਚ ਵੀ ਕਾਫੀ ਤੱਕ ਇਸ ਪਿੰਡ ਦੇ ਵਿੱਚ ਪਾਣੀ ਸੋ ਪਾਣੀ ਵੀ ਕਾਫੀ ਸਪਰਕਾਂ ਦੀ ਜਿਹੜਾ ਸਪਰਕ ਇਸ ਪਿੰਡ ਦੇ ਨਾਲ ਟੁੱਟ ਰਿਹਾ ਕਿਉਂਕਿ ਪਿੰਡ ਦਾ ਜਿਹੜਾ ਨੀਮਾ ਹੋਣ ਕਰਕੇ ਪਿੰਡ ਨੂੰ ਕਾਫੀ ਛੜੀ ਪਾਣੀ ਜਿਹੜੀ ਹੈ ਵੱਜੀ ਆ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਜਿਹੜੀਆਂ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੱਤੀਆਂ ਜਾਣ ਸੋ ਇਹ ਬਾਰੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਅੱਜ ਤੋਂ ਕਾਫੀ ਟਾਈਮ ਪਹਿਲਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਾਰੀਆਂ ਹੈ ਜਿਹੜੀਆਂ ਲੋਕ ਲੋਕ ਸੋ ਕੁਦਰਤੀ ਮਾਰ ਕਹਿ ਸਕਦੇ ਆ ਇੰਨੀ ਜਿਹੜੀ ਇਸ ਘਰ ਨੂੰ ਪਈ ਕਿ ਕੱਚੀਆਂ ਕੰਧਾਂ ਦਾ ਪਹਿਲਾਂ ਵੀ ਘਾਰੇ ਦੀ ਜਿਹੜੀ ਚਰਾਈ ਪਹਿਲਾਂ ਵੀ ਸੀ ਪਰ ਕੁਦਰਤੀ ਮਾਰ بارشਾਂ ਕਾਫੀ ਦਿਨਾਂ ਤੱਕ ਉਹ ਦੇ ਰਹੀਆਂ ਤਾਂ ਜਿਹੜੀ ਆ ਛੱਤ ਨੂੰ ਜਿਹੜੀ ਆ ਨੁਕਸਾਨ ਦਾ ਇੱਕ ਕਰਕੇ ਜਿਹੜੀ ਲੱਗੀ ਸੋ ਸਮਾਂ ਰਹਿੰਦੇ ਸਨ ਪਰਿਵਾਰਕ ਮੈਂਬਰ ਤਾਂ ਇਸ ਘਰ ਦੇ ਵਿੱਚੋਂ ਚਲੇ ਗਏ ਸਨ ਸੋ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ ਜ਼ਰੂਰ ਗੱਲਬਾਤ ਕਰ ਲੈਣੀ ਸਸੀ ਗੱਲ ਜੀ ਕੀ ਭਈ ਨਾ ਮੇਰਾ ਨਾਮ ਸ਼ਾਮੂ ਸੀ ਆ ਪਿੰਡ ਕਾਦੀਆਂ ਗੁਜਰਾ ਇਹ ਵਸਾਦੇ ਵਿੱਚ ਬਹੁਤ ਮਾੜਾ ਹਾਲ ਸੀ ਛੱਤ ਜਿਹੜੀ ਪਹਿਲਾਂ ਹੀ ਬਹੁਤ ਮਤਲਬ ਬਰਸਾਤਾਂ ਦੇ ਨਾਲ ਖਰਾਬ ਹੋ ਗਈ ਸੀ ਅਸੀਂ ਤੇ ਪਾ ਆਉਣ ਤੋਂ ਜਦੋਂ ਆਉਣ ਦੀ ਸੁਭਾਵਨਾ ਸੀ ਪਾਣੀ ਆਉਣ ਤੋਂ ਪਹਿਲਾਂ ਹੀ ਇਹ ਇਥੋਂ ਨਿਕਲ ਗਏ ਹਾਂ ਤੇ ਇਹ ਬਰਸਾਤ ਦੇ ਨਾਲ ਜਿਹੜੀ ਛਾਤਾ ਬਹੁਤ ਗਿਰ ਗਈ ਆ ਦਾ ਬਹੁਤ ਮੁਸ਼ਕਲ ਦੇ ਵਿੱਚ ਫਸਿਆ ਅਸੀਂ ਕਿਸੇ ਦੇ ਘਰ ਵਿੱਚ ਰਹਿ ਰਹੇ ਹਾਂ ਉਹਨਾਂ ਦਾ ਅਸੀਂ ਬਹੁਤ ਪਰੇਸ਼ਾਨ ਹਾਂ ਜੀ ਮਤਲਬ ਜਦੋਂ ਬਰਸਾਤ ਜਦੋਂ ਪਿੰਡ ਦੇ ਫਲੱਡ ਆ ਚੁੱਕਾ ਉਸ ਤੋਂ ਪਹਿਲਾਂ ਜਿਹੜਾ ਸਮਾਰਾ ਤੁਸੀਂ ਮਤਲਬ ਪ੍ਰਵਾਰਸਿਵ ਕਰ ਲਿਆ ਨਹੀਂ ਜੀ ਪਾਣੀ ਜਿੱਦਣ ਆਇਆ ਨਾ ਰਾਤ ਨੂੰ ਉਦੋਂ ਹੀ ਸਾਨੂੰ ਜਦੋਂ ਪਿੰਡ ਦੇ ਵਿੱਚ ਰੌਲਾ ਪਿਆ ਵੀ ਪਾਣੀ ਆ ਗਿਆ ਪਾਣੀ ਆ ਗਿਆ ਉਦੋਂ ਅਸੀਂ ਇਥੋਂ ਨਿਕਲ ਗਏ ਸਾਮਾਨ ਜਿਹੜਾ ਸਹੀ ਸਲਾਮਤ ਕੱਢ ਲਿਆ ਸਮਾਨ ਜਿਹੜੇ ਕਪੜੇ-ਕੁਪੜੇ ਵਿੱਚੇ ਰਹਿ ਗਏ ਸੀ ਬਾਕੀ ਮੋਟਾ-ਮੋਟਾ ਸਮਾਨ ਹੀ ਥੋੜਾ-ਬੋੜਾ ਕੱਢਿਆ ਜੀ ਕੋਈ ਨਾਜ ਫਸਲ ਤਾਂ ਜਿਹੜਾ ਰਸੋਈਆਂ ਸਮਾਨ ਉਹ ਬਚ ਗਿਆ ਕਿ ਜਨ ਨੁਕਸਾਨ ਨਹੀਂ ਨਹੀਂ ਜੀ ਦਾਣੇ ਵੀ ਖਰਾਬ ਹੋ ਗਏ ਨੇ ਕਪੜੇ-ਕੁਪੜੇ ਸਾਰੇ ਖਰਾਬ ਹੋ ਗਏ ਹਾਂ ਜੋ ਮਤਲਬ ਗਾਮ ਮਤਲਬ ਗਰਮੀਆਂ ਦਾ ਮੌਸਮ ਹੀ ਜਾਂ ਸਰਦੀਆਂ ਦਾ ਮੌਸਮ ਹੋੜ ਜਾਈਆਂ ਤਲੀਆਂ ਜੋ ਸਭ ਖਰਾਬ ਸਭ ਕੁਝ ਕਪੜੇ ਖਰਾਬ ਹੋ ਗਏ ਜੀ ਪਾਣੀ ਦੇ ਹਾਲਤ ਨਾਲ ਹਾਂਜੀ ਮਤਲਬ ਹੁਣ ਜਿਵੇਂ ਮਤਲਬ ਤੁਸੀਂ ਦੱਸਦੇ ਕਿਸੇ ਦੇ ਘਰ ਰਹਿ ਰੇ ਜੋ ਮਤਲਬ ਇੰਨੀਆਂ ਜਿਹੜੀਆਂ ਗਰਾਂਡਾਂ ਭਰੀਆਂ ਜਾਂਦੀਆਂ ਨੇ ਲੋਕਾਂ ਮਤਲਬ ਹੱਫ ਇਹ ਪਹੁੰਚ ਕੀਤੀ ਆ ਪਰ ਆਏ ਨੇ ਉਹਨਾਂ ਨੇ ਖੜੀ ਆ ਵੀਡੀਓ ਵਾਡੀਓ ਬਣਾ ਕੇ ਫਰਾਜਿਤ ਇੱਕ ਮਿਲਿਆ ਕੁਛ ਨਹੀਂ ਹੈ ਜੀ ਕੀ ਜਿਹੜੀ ਦਾਨੀ ਸੱਜਣ ਨੇ ਸਮਾਜਿਕ ਸਹਿਯੋਗ ਸਤਾ ਨੇ ਜਿਹੜੀਆਂ ਇਦਾਂ ਦੇ ਜਿਹੜੇ ਫਲੜ ਦੇ ਦੌਰਾਨ ਜਿਹੜੇ ਘਰ ਨਸਾਂ ਦਾ ਕਿਉਂਕਿ ਮਦਦ ਕਰ ਰਹੇ ਤੁਹਾਡੇ ਤੱਕ ਅੱਜ ਕਦੀ ਕਹਨੇ ਪਹੁੰਚ ਨਹੀਂ ਕੀ ਨਹੀਂ ਅਜੇ ਤੱਕ ਸਾਡੇ ਤੱਕ ਕੋਈ ਨਹੀਂ ਪਹੁੰਚਾ ਜੀ ਹਾਂਜੀ ਕਿ ਕਾ ਦਾ ਕੰਮ ਕਰਦੇ ਮੈਂ ਮਜ਼ਦੂਰੀ ਦਾ ਕੰਮ ਕਰਦਾ ਹਾਂ ਕੀ ਚੱਕਰ ਹੋਇਆ ਪਹਿਲਾਂ ਵੀ ਕੱਚੇ ਸਨ ਮਤਲਬ ਇਹਨਾਂ ਨੂੰ ਨਹੀਂ ਮਤਲਬ ਕੀਤਾ ਗਿਆ ਮਤਲਬ ਲੈਟਰ ਜੇ ਤਬਦੀਲ ਕੀਤਾ ਗਿਆ ਹੁਣ ਬਿਲਕੁਲ ਨੁਕਸਾਨਦਾਈ ਕਿਉਂਕਿ ਕੀ ਇਹਨਾਂ ਉੱਪਰ ਭਾਈ ਹੋ ਰਹੀ ਜਾਈ ਇਹ ਭਾਜੀ ਹੁਣ ਵੇਖੋ ਘਰ ਦਾ ਗੁਜ਼ਾਰਾ ਜਿਹੜਾ ਵਾ ਹੁਣ ਜਿਹੜਾ 3-400 ਰੁਪਏ ਦਿਹਾੜੀ ਲੈਣ ਵਾਲਾ ਉਹ ਘਰ ਦਾ ਸਾਰੀਆਂ ਚੀਜ਼ਾਂ ਮੋਲਦੀਆਂ ਆ ਗਈਆਂ ਬਿਮਾਰੀ ਵੀ ਮੈਂ ਠੀਕ ਨਹੀਂ ਰਹਿਂਦਾ ਮੈਨੂੰ ਸਾਹ ਦੀ ਪ੍ਰੋਬਲਮ ਹੈ ਮੇਰੀ ਉਹਦੀ ਵੀ ਦਵਾਈ ਚੱਲ ਰਹੀ ਹੈ ਘਰ ਦੇ ਵੀ ਬਿਮਾਰ ਰਹਿੰਦੇ ਨੇ ਬੱਚੇ ਦੋ ਨੇ ਉਹ ਛੋਟੇ ਨੇ ਪੜ ਰਹੇ ਨੇ ਤੇ ਫਿਰ ਇਸ ਇੰਨੀ ਆਮਦਨ ਦੇ ਨਾਲ ਇਹ ਜਿਹੜਾ ਮੈਂ ਨਹੀਂ ਮਕਾਨ ਜਿਹੜਾ ਬਣਾ ਸਕਿਆ ਹ ਉਹ ਜਿਹੜੀਆਂ ਦਾਨੀ ਸੱਜਣਾਂ ਜਾਂ ਸਮਾਸੇ ਵੀ ਸੱਜਣਾਂ ਮਦਦ ਕਰ ਲੋਕਾਂ ਦੀ ਸਾਹਤ ਹੋ ਰਹੀ ਹੈ ਕਈ ਪਵਾ ਵੀ ਦਿੱਤੇ ਨੇ ਤੇ ਕਈ ਪਿਆ ਵੀ ਰਹੇ ਨੇ ਉਹ ਕਿ ਤੁਹਾਡੀ ਮਦਦ ਕਰਨੀ ਚਾਹੀਦੀ ਹਾਂਜੀ ਮੈਂ ਤੇ ਭਾਜੀ ਇਹੋ ਬੇਨਤੀ ਕਰਨਾ ਵੀ ਮੇਰੀ ਮਦਦ ਕੀਤੀ ਜੇ ਤੇ ਮੇਰਾ ਮਕਾਨ ਬਣ ਜਾਏ ਮੈਂ ਬਹੁਤ ਪਰੇਸ਼ਾਨ ਹਾਂ ਉਹ ਲੈਂਟਰਲ ਬਣ ਜਾਏ ਜਾਂ ਬਾਲਿਆਂ ਦਾ ਬਣ ਜਾਏ ਮੈਂ ਕਹਿੰਨਾ ਕੋਸ਼ਿਸ਼ ਹੋਵੇ ਤੇ ਮੈਨੂੰ ਲੈਂਟਰਲ ਵਾਲਾ ਹੀ ਬਣ ਜਾਏ ਮੈਂ ਕਿਤੇ ਲੈਂਟਰ ਵਾਲੇ ਕਮਰੇ ਚ ਰਹਿ ਕੇ ਦੇਖ ਲਾਂ ਉਹ ਹੁਣ ਜਿਹੜੀ ਦਰਦ ਅਦਦੀ ਠੋਕਰੇ ਖਾ ਰਹੀ ਹੈ ਕਿਸੇ ਦੇ ਮੱਲਬ ਕਰ ਰਹਿਣ ਮੱਲ ਰਹਿਣੇ ਹੁੰਦੇ ਉਹ ਭਾਜੀ ਮੈਂ ਕਿਹਦੀ ਵਿਹਲੀ 'ਚ ਰਹਿ ਰਹਿਆ ਹਾਂ ਉਹਨਾਂ ਦਾ ਤੂੜੀ ਵਾਲਾ ਕਮਰਾ ਸੀ ਉਹਦੇ ਵਿੱਚ ਮੈਂ ਸਾਫ਼ ਕਰਕੇ ਤਾਂ ਵਿਹਲੀ 'ਚ ਰਹਿ ਰਿਹਾ ਆਪਣਾ ਟਾਈਮ ਪਾਸ ਕਰ ਰਿਹਾ ਕਿੰਨਾ ਕਿੰਨਾ ਸਮਾਂ ਹੋ ਗਿਆ ਮੈਨੂੰ ਘਟੋ ਘਟ 3-4 ਮਹੀਨੇ ਹੋ ਹੀ ਗਏ ਨੇ ਹਾਂਜੀ ਸੋ ਸਾਡੇ ਨਾਲ ਹੋਰ ਪਰਿਵਾਰਕ ਮੈਂ ਬੰਨੇ ਜਰੂਰ ਗੱਲਬਾਤ ਕਰ ਲੈਣਗੇ ਹੱਸ ਜੀ ਕਰ ਮੈਂ ਕਹਿੰਦੇ ਆ ਫਿਰ ਮਤਲਬ ਪਾਣੀ ਜੋ ਆਉਂਦਾ ਹੈ ਨਾ ਉਹਦਾ ਸਾਰਾ ਕਮਰਾ ਜਿਹੜਾ ਡਿੱਗ ਪਿਆ ਦਾ ਤੇ ਇਹ ਕੋਸ਼ਿਸ਼ ਕੀਤੀ ਜਾ ਪਈ ਬੰਦ ਜੇ ਮਤਲਬ ਜਿਵੇਂ ਮਤਲਬ ਨੁਕਸਾਨ ਤਾਂ ਹੀ ਹੋਇਆ ਪਰਵਾਰਕ ਮੈਂ ਬੱਚ ਉਹ ਤੋਂ ਪਹਿਲਾਂ ਸਮਾਰਾ ਸੀ ਤੋਂ ਹੀ ਪਹਿਲਾਂ ਇੱਥੇ ਜਰਾ ਜਾ ਚੁੱਕੇ ਹਾਂ ਹਾਂਜੀ ਹਾਂਜੀ ਕੀ ਮੰਗ ਜਿਹੜੀ ਲਗਾਉਣਾ ਚਾਹੁੰਦੇ ਐ ਉਹ ਇਹ ਮਤਲਬ ਪਾਣੀ ਦੇ ਨਾਲ ਜ਼ਿਆਦਾ ਖਰਾਬ ਹੋ ਗਿਆ ਤਾਂ ਸਮਾਨ ਵੀ ਖਰਾਬ ਹੋ ਗਿਆ ਦਾ ਇਹ ਸਾਡੀ ਪਹਿਲਾਂ ਵੀ ਮੈਂ ਦੇਖਿਆ ਵੀ ਕਮਰੇ ਕੱਚੇ ਸੀ ਕੀ ਮਤਲਬ ਦੇਲ ਕੀਤਾ ਵੀ ਉਹਨਾਂ ਨੂੰ ਪੱਕੇ ਕਰ ਲੀਏ ਨਹੀਂ ਨਹੀਂ ਪਹੁੰਚ ਹੀ ਨਹੀਂ ਭਾਈ ਹਾਂਜੀ ਕੋਈ ਸਮਾਨ ਜਿਹੜਾ ਕੋਈ ਮਤਲਬ ਬਚ ਸਕਿਆ ਕਿ ਜਾਂ ਸਾਰਾ ਖਰਾਬ ਹੋ ਗਿਆ ਸਾਰਾ ਖਰਾਬ ਹੋ ਗਿਆ ਨਾ ਪੁਰਾਣਾ ਹਣ ਛਾਲੀ ਮੌਸਮ ਆਉਣ ਵਾਲਾ ਕੋਈ ਮਤਲਬ ਜਿਹੜੇ ਕੱਪੜੇ ਹੁੰਦੇ ਸਨ ਹਾਂਜੀ ਉਹ ਵੀ ਖਰਾਬ ਹੋ ਗਏ ਤੁਸੀਂ ਹਾਂਜੀ ਪਰ ਰਸੋਈ ਦੇ ਜਿਵੇਂ ਕਣਕ ਵਗੈਰਾ ਜਿੱਦਾਂ ਹੁੰਦੇ ਦਾਣਾ ਪੱਕਾ ਉਹ ਵੀ ਉਹ ਵੀ ਖਰਾਬ ਹੋ ਗਏ ਹਾਂਜੀ ਕਿਸੇ ਜਦਾਨੀ ਸੱਜਣੋ ਜਾਂ ਸਮਾਸੇ ਵੀ ਨਹੀਂ ਮਦਦ ਕਰਨੀ ਕਿਹੜਾ ਪਿੰਡ ਤੇ ਕਿਹੜਾ ਜਣਾ ਗੁਜਰਾ ਨੇ ਕਾਦਿਆਂ ਗੁਗਰਾ ਪਿੰਡ ਹੈ ਪਿੰਡ ਜਿਲ੍ਹਾ ਗੁਰਦਾਸਪੁਰ ਹੈ ਡੇਰਾ ਬਾਬਾ ਨਾਲ ਸੋ ਇਹ ਜਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਕੋਰੀਡੋਰ ਦੇ ਨੇੜੇ ਪਿੰਡ ਹੈ ਗੁਜਰਾ ਕਾਦਿਆਂ ਪਿੰਡ ਹੈ ਸੋ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਜਿਹੜੀਆਂ ਦੇਖ ਸਕਦੇ ਜਿਹੜੇ ਕਰਦੀਆਂ ਸੋ ਲੋੜਵੰਦ ਪਰਿਵਾਰ ਆ ਜਿਹੜਾ ਨਹੀਂ ਇੰਨੀ ਪਹੁੰਚ ਆ ਗਈ ਪਹਿਲਾਂ ਵੀ ਜਿਹੜੇ ਕਮਰਿਆਂ ਦੀ ਹਾਲਤ ਕੋਈ ਏਡੀ ਵਧੀਆ ਨਹੀਂ ਸੀ ਗਾਰੀ ਦੀ ਚਨਾਈ ਸੀ ਸੋ ਅੰਦਰ ਦਾ ਤੁਹਾਨੂੰ ਜਿਹੜੀਆਂ ਤਸਵੀਰਾਂ ਨਹੀਂ ਦਿਖਾ ਸਕਦੇ ਕਿਉਂਕਿ ਕਿਸ ਵਕਤ ਤੋਂ ਉੱਤੋਂ ਜਿਹੜਾ ਬੱਲਾ ਜਾਂ ਏਟ ਡਿੱਗ ਸਕਦੀ ਆ ਫਿਰ ਵੀ ਜਿਹੜੇ ਦਾਨੀ ਸੱਜਣ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰ ਰਹੇ ਨੇ ਜਾਂ ਹੋ ਵੀ ਰਹੀ ਆ ਸੋ ਇੱਕ ਵਾਰੀ ਇਹਨਾਂ ਪਰਿਵਾਰਾਂ ਵੱਲ ਵੀ ਜਿਹੜਾ ਆ ਕੇ ਦੇਖਣ ਤਾਂ ਪਿੰਡ ਦੇ ਵਿੱਚ ਚਾਤੀਮਾਨ ਤਾਂ ਲੋੜਵੰਦ ਪਰਿਵਾਰ ਆ ਇਸ ਦੀ ਮਦਦ ਜ਼ਰੂਰ ਕਰਨ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪੁ